ਬਹੁਤ ਸਾਰਾ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਅ, ਦੇਸ਼ ਤੇ ਸੂਬੇ ਨੂੰ ਛੱਡ ਦਿੱਤਾ ਜਾਵੇ ਤਾਂ ਪੂਰੇ ਵਰਲਡ ਦੇ ਵਿੱਚ ਨਸ਼ੇ ਦੀ ਬਹੁਤ ਵੱਡੀ ਅਲਾਮਤ ਹੈ, ਜਿਸ ਦੇ ਨਾਲ ਲੋਕ ਪੀੜਤ ਨੇ ਜਾਂ ਹੋਰ ਸਮੱਸਿਆਵਾਂ ਨੇ, ਬੰਦੇ ਤੀਵੀਂ ਦੀ ਬਣਦੀ ਨਹੀਂ। ਤੇ ਇਹ ਸਾਰਾ ਕੁਝ ਤੁਸੀਂ ਅ, ਕ- ਕਿਸੇ ਨੇ ਕਿਸੇ ਨੂੰ ਮਨਾਉਣ ਦੇ ਲਈ ਅ, ਮਜਬੂਰੀ ਹੈ ਲਾ ਲਓ, ਜ- ਜ਼ਿਆਦਾਤਰ ਲੋਕਾਂ ਦੀਆਂ ਜਿਹੜੀਆਂ ਕਹਾਣੀਆਂ ਨੇ ਉਹ ਮਾਨਸਿਕ ਰੋਗੀ ਜਾਂ ਨਸ਼ੇ ਤੋਂ ਪੀੜਤ ਵਾਲੀਆਂ ਦੱਸੀਆਂ, ਪਰ ਸਿੱਖੀ ਦੇ ਵਿੱਚ ਇੱਕ ਕੀ ਚੀਜ਼ ਕਹੀ ਜਾਂਦੀ ਹੈ ਕਿ ਅ, ਜਿਹੜੀਆਂ ਆਤਮਾ ਹੈ ਤੇ ਸਰੀਰ ਹੈ, ਇਹ ਅਲੱਗ-ਅਲੱਗ ਚੀਜ਼ਾਂ ਨੇ ਤੇ ਆਤਮਾ ਨੂੰ ਮੰਨਿਆ ਜਾਂਦਾ ਤੇ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਸ਼ਹੀਦ ਸਿੰਘ ਨੇ ਉਹ ਸਾਡੇ ਅੰਗ ਸੰਗ ਨੇ, ਹਮੇਸ਼ਾ ਸਾਡੀ ਰੱਖਿਆ ਕਰਦੇ ਨੇ। ਇਹ ਚੀਜ਼ ਨੂੰ ਕਿਵੇਂ ਸਮਝਦੇ ਹੋ?
ਦੇਖੋ, ਜੇ ਧਰਮਾਂ ਦੀ, ਅਸੀਂ ਵੈਸੇ ਧਰਮ ਤੇ ਨਹੀਂ ਬੋਲਦੇ, ਰੱਬ ਤੇ ਵੀ ਨਹੀਂ ਬੋਲਦੇ ਆਮ ਸਟੇਜਾਂ ਤੇ। ਉਹ ਹੁਣ ਤੁਸੀਂ ਸਵਾਲ ਪੁੱਛ ਲੈਂਦੇ ਹੋ ਤਾਂ ਦੱਸਣਾ ਪੈਂਦਾ। ਜਿਹੜੇ ਧਰਮ ਨੇ ਇਹ ਪੈਦਾ ਹੋਏ ਨੇ ਜਿਹੜੇ ਕੋਈ ਚਾਰ ਹਜ਼ਾਰ ਸਾਲ ਪਹਿਲਾਂ, ਕੋਈ ਦੋ ਹਜ਼ਾਰ, ਕੋਈ ਚੌਦਾਂ ਸੌ ਸਾਲ ਪਹਿਲਾਂ, ਕੋਈ ਪੁਰਾਣਾ। ਜਦੋਂ ਵਿਗਿਆਨ ਆਇਆ, ਵਿਗਿਆਨ ਤੋਂ ਬਾਅਦ ਕੋਈ ਨਵਾਂ ਧਰਮ ਨਹੀਂ ਪੈਦਾ ਹੋਇਆ ਵਿਗਿਆਨ ਤੋਂ ਬਾਅਦ ਧਰਮਾਂ ਦੇ ਨਵੇਂ ਧਰਮ ਬਣਨੇ ਨੇ ਜਿਹੜੇ ਬੰਦ ਹੋ ਗਏ।
ਜੀ।
ਜਿਹੜੀਆਂ ਪੁਰਾਣੀਆਂ ਗੱਲਾਂ ਨੇ ਉਸ ਟਾਈਮ ਦੀਆਂ ਕੁਝ ਗੱਲਾਂ ਨੇ ਵੀ ਧਰਤੀ ਬਲਦ ਦੇ ਸਿੰਗਾਂ ਤੇ ਖੜੀ ਆ, ਧਾਰਮਿਕ ਗ੍ਰੰਥਾਂ 'ਚ ਧੌਲੇ ਬਲਦ ਦਾ ਜ਼ਿਕਰ ਆਉਂਦਾ, ਭੁਚਾਲ ਆਉਂਦਾ, ਬਲਦ ਸਿੰਗ ਬਦਲਦਾ। ਉਹ ਵਿਗਿਆਨ ਨੇ ਸਾਰੀਆਂ ਗੱਲਾਂ ਹੁਣ ਉਹ ਕਰਤੀਆਂ ਤੇ ਉਹ ਪੁਰਾਣੀਆਂ ਟੂਣੇ ਟੋਟਕੇ ਵੇਲੇ ਦੀਆਂ ਗੱਲਾਂ ਨੇ ਜਿਹੜੀਆਂ ਅੱਜ ਦੇ ਸਮਾਜ 'ਚ ਨਹੀਂ ਉਹ ਕਰਦੇ। ਹਾਂ, ਕਿਸੇ ਵੀ ਧਰਮ 'ਚ ਜਿਹੜੀਆਂ ਕੋਈ ਚੰਗੀਆਂ ਗੱਲਾਂ ਨੇ, ਸਾਰੇ ਧਾਰਮਿਕ, ਅਸੀਂ ਕਹਿੰਦੇ ਹਾਂ ਇਕੱਲੇ ਆਪਣੇ ਧਰਮ ਦੇ ਗ੍ਰੰਥ ਨਾ ਪੜ੍ਹੋ, ਸਾਰੇ ਧਾਰਮਿਕ ਗ੍ਰੰਥ ਪੜ੍ਹੋ, ਸਾਰੇ ਧਰਮਾਂ ਦਾ ਅਧਿਐਨ ਕਰੋ। ਉਹਨਾਂ ਦੇ ਵਿੱਚੋਂ ਜੇ ਕਿਹੜੀ ਕੋਈ ਤੁਹਾਨੂੰ ਚੰਗੀ ਲੱਗਦੀ ਆ ਉਹ ਸਾਨੂੰ ਮੰਨ ਲੈਣੀ ਚਾਹੀਦੀ ਆ, ਉਹਦੇ 'ਤੇ ਸਾਨੂੰ ਅਮਲ ਕਰਨਾ ਚਾਹੀਦਾ। ਪਰ ਆਮ ਉਹਨਾਂ 'ਚ ਕੀ ਆ ਵੀ ਧਰਮਾਂ ਨੂੰ ਲੋਕ ਮੰਨੀ ਜਾਂਦੇ ਨੇ, ਅਮਲ ਘੱਟ ਕਰਦੇ ਨੇ। ਮੈਨੂੰ ਵੀ ਇੱਥੇ ਪਟਿਆਲੇ ਦੇ ਵਿੱਚ ਇੱਕ ਸਕੂਲ ਹੈ ਇੱਕ ਧਰਮ ਨਾਲ ਸੰਬੰਧਿਤ, ਉਹ ਕਹਿੰਦੇ ਜੀ ਅਸੀਂ ਬੱਚਿਆਂ ਨੂੰ ਬੜਾ ਸਮਝਾਉਂਦੇ ਹਾਂ, ਬੜਾ ਉਹ ਕਰਦੇ ਹਾਂ, ਪਰ ਸਾਡੇ ਸਕੂਲ 'ਚ ਵੀ ਬੱਚੇ ਗਲਾਂ 'ਚ ਧਾਗੇ ਪਾਈ ਫਿਰਦੇ ਨੇ, ਤਵੀਜ਼ ਪਾਈ ਫਿਰਦੇ ਨੇ, ਤੁਸੀਂ ਆਓ, ਤੁਸੀਂ ਉਹਨਾਂ ਨੂੰ ਇਹਨਾਂ ਵਹਿਮਾਂ ਦੇ ਵਿੱਚੋਂ ਕੱਢੋ। ਅਤੇ ਇਸ ਕਰਕੇ ਜਿਹੜਾ ਉੱਧਰ ਜਿਹੜੇ ਵਹਿਮਾਂ 'ਚੋਂ ਕੱਢਣ ਦੀ ਘੱਟ ਉਹ ਆ, ਆਪਣੇ ਨਾਲ ਗਿਣਤੀ ਵਧਾਉਣ ਕੰਨੀ ਜ਼ਿਆਦਾ ਧਿਆਨ ਰੱਖਦੇ ਨੇ। ਸੋ ਅਸੀਂ ਅਮਲ ਕਰਦੇ ਹਾਂ ਕਿਸੇ 'ਚੋਂ ਵੀ ਕੋਈ, ਜੇ ਕਿਸੇ ਧਰਮ ਕਹਿੰਦਾ ਵੀ ਮਨੁੱਖ ਦੀ ਜਾਤ ਇੱਕ ਹੈ, ਸਾਡੇ ਸਭ ਤੋਂ ਜ਼ਿਆਦਾ ਅੰਤਰਜਾਤੀ ਵਿਆਹ ਹੋਏ ਤੁਹਾਨੂੰ ਤਰਕਸ਼ੀਲਾਂ ਦੇ ਮਿਲਣਗੇ, ਉਸ ਧਰਮ ਨੂੰ ਮੰਨਣ ਵਾਲਿਆਂ ਦੇ ਨਹੀਂ ਮਿਲਣਗੇ। ਜੇ ਉਹਦੇ ਜੇ ਕੋਈ ਧਰਮ ਕਹਿੰਦਾ ਵੀ ਔਰਤ ਦੀ ਕਦਰ ਕਰੋ ਤਾਂ ਸਾਡਾ ਤਰਕਸ਼ੀਲ ਕਦੇ ਤੁਹਾਨੂੰ ਗਾਲ ਕੱਢਦਾ ਨਹੀਂ ਮਿਲੂਗਾ। ਮੈਂ ਜਾਣੀ ਜਦੋਂ ਤੋਂ ਮੈਂ ਤਰਕਸ਼ੀਲ ਬਣਿਆ, ਪਝੱਤਰ ਛਿਹੱਤਰ ਤੋਂ ਹੀ ਲਾ ਲਓ, ਜਦੋਂ ਤਰਕਸ਼ੀਲ ਸੁਸਾਇਟੀ ਤਾਂ ਚੁਰਾਸੀ 'ਚ ਬਣੀ ਹੈ, ਜਦੋਂ ਮੈਂ ਫੱਗਾ ਖੱਬੇ ਪੱਖਿਆਂ ਦੇ ਸੰਪਰਕ 'ਚ ਆਇਆ, ਉਦੋਂ ਬਾਅਦ ਮੈਂ ਅੱਸੀ ਤੋਂ ਬਾਅਦ ਕਦੇ ਕਿਸੇ ਨੂੰ ਗਾਲ ਨਹੀਂ ਕੱਢੀ ਹੈਗੀ। ਹਾਲਾਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਕਿਤੇ ਗਾਲ ਨਹੀਂ ਕੱਢੀ ਜਾਂਦੀ। ਜੇ ਕੋਈ ਮਾਰਦਾ ਕੁੱਟਦਾ, ਮੈਂ ਦੇਖਿਆ ਦੁਬਈ 'ਚ ਦੋ ਜਣੇ ਲੜ ਰਹੇ ਤੇ, ਪਰ ਉਹ ਇੱਕ ਨੂੰ ਕੁੱਟ ਰਿਹਾ ਸੀ, ਉਹ ਉਸੇ ਨੂੰ ਕਹਿ ਰਿਹਾ ਸੀ, ਕਦੇ ਕੰਜਰ ਕਹਿ ਦੇਵੇ ਤੇ ਕਦੇ ਕੁਛ ਕਹਿ ਦੇਵੇ, ਪਰ ਉਹਨੂੰ ਗਾਲ ਨਹੀਂ ਕੱਢ ਰਿਹਾ ਸੀ। ਸਾਡੇ ਗਾਲ ਜਾਂ ਮਾਂ ਦੀ ਕੱਢੀ ਜਾਂਦੀ ਹੈ, ਜਾਂ ਧੀ ਦੀ ਕੱਢੀ ਜਾਂਦੀ ਹੈ, ਜਾਂ ਭੈਣ ਦੀ ਕੱਢੀ ਜਾਂਦੀ ਹੈ। ਜੇ ਅਸੀਸ ਦੇਣੀ ਹੈ, ਤੇਰਾ ਪੁੱਤ ਜਿਉਂਦਾ ਰਹੇ, ਤੂੰ ਬੁੱਢ ਸੁਹਾਗਣ, ਤੇਰੇ ਘਰ ਵਾਲਾ ਜਿਉਂਦਾ ਰਹੇ। ਪਰ ਜੇ ਕਿਸੇ ਨੂੰ ਮਾੜਾ ਬੋਲਣਾ ਤਾਂ ਮਾਂ ਜਾਂ ਧੀ ਜਾਂ ਉਹਦੀ ਗਾਲ ਕੱਢੀ ਜਾਂਦੀ ਹੈ। ਤੇ ਅਸੀਂ ਕਹਿੰਦੇ ਹਾਂ ਵੀ ਚੰਗੀਆਂ ਗੱਲਾਂ ਕਿਸੇ ਵੀ ਧਰਮ ਚੋਂ ਕੋਈ ਮਿਲਦੀਆਂ ਨੇ, ਉਹਨਾਂ ਨੂੰ ਜਾਣੀ ਸਾਨੂੰ ਸਵੀਕਾਰ ਕਰਨਾ ਚਾਹੀਦਾ, ਉਹਦੇ ਤੇ ਅਮਲ ਕਰਨਾ ਚਾਹੀਦਾ। ਇਹ ਨਹੀਂ ਵੀ ਕਹੀ ਜਾਓ ਉਹ ਤੇ ਮੰਨੋ ਨਾ।